ਅਸੀਂ ਲਾਲੂ ਮੰਡੀ ਤੋਂ ਚੱਲ ਕੇ ਅਮਰਸਰ 250 ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ ਅੱਜ ਅਸੀਂ ਪਹੁੰਚੇ ਆਂ 8 ਦਿਨਾਂ ਦੇ ਵਿੱਚ ਹਾਂਜੀ ਜੀ ਮੈਂ ਕਿ ਇਹਦੀ ਉਮਰ ਹੈ ਮੇਰੀ ਧੀ ਦੀ ਰਾਣੀ ਦੀ 7 ਸਾਲ ਦੀ ਹੈ ਜੀ ਤੇ ਸਾਨੂੰ ਮਤਲਬ ਪਲਾਨ ਹੈ ਮੇਰਾ 1 ਸਾਲ ਤੋਂ ਵੀ ਮਤਲਬ ਬੜ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਵਾਂਗਾ ਜੀ ਤੇ ਮੇਰੇ ਨਾਲ ਮੈਂ ਪਹਿਲਾਂ ਕਰਦੇ ਆ ਰਹੇ ਸੀ ਮੇਰੇ ਨਾਲ ਮੇਰੀ ਧੀ ਕਹਿੰਦੀ ਮੈਂ ਵੀ ਪਾਪਾ ਜੀ ਜਾਵਾਂਗੀ ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਦੇ ਬਾਅਦ ਜੀ ਤੇ 10 15 ਦਿਨ ਦੀ ਛੁੱਟੀ ਸੀ ਤੇ ਕਹਿਰੀ ਮੈਂ ਮੈਂ ਡੈਡੀ ਆ ਮੇਰੇ ਆ ਆਪਦੇ ਨਾਲ ਚੱਲੂੰਗੀ ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ ਹਾਂਜੀ ਹਾਂਜੀ ਅਸੀਂ ਸੋਚ ਰਿਹਾ ਜੀ ਅਸੀਂ ਹਜੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ ਠੀਕ ਹੈ ਜੀ ਪਰ ਉਹ ਅਸੀਂ ਕਰਨੀ ਨਵੰਬਰ ਦੇ ਦਸੰਬਰ ਮਹੀਨੇ ਦੇ ਵਿੱਚ ਕਰਾਂਗੇ ਜੀ ਕਿਉਂਕਿ ਉਸ ਵੇ ਮੌਸਮਾਂ ਠੰਡਾ ਹੁੰਦਾ ਹੈ ਜੀ ਮੇਰੇ ਛੁੱਟੀਆਂ ਪੜ੍ਹਦੀ ਸੀ ਜਦਾਈ ਮੈਂ ਮੇਰਾ ਮਨ ਵੀ ਕਰਦਾ ਤੇ ਮੇਰੇ ਡੈਡੀ ਕੱਲਾ ਜਾ ਰਹੇ ਇਸ ਘਰ ਕਾ ਮੈਂ ਵੀ ਚਲੂ ਆਗੇ ਕੀ ਮਿਲਗਾ ਕਿਸ ਤਰ੍ਹਾਂ ਤੁਸੀਂ ਸਫਰ ਕਰਕੇ ਆਏ ਜੀ ਕਿਸ ਤਰ੍ਹਾਂ ਵਾਪਸ ਜਾ ਰਹੇ ਹਾਂ ਹਾਂਜੀ ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ ਸਹਿਰ ਸਾਨੂੰ ਲੱਗਦਾ ਜੀ ਲਾਡੂਲ ਮੰਡੀ ਤੇ ਅਸੀਂ ਲਾਲੂ ਮੰਡੀ ਤੋਂ ਚੱਲ ਕੇ ਅਮਰਸਰ 250 ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ ਅੱਜ ਅਸੀਂ ਪਹੁੰਚੇ ਆਂ 8 ਦਿਨਾਂ ਦੇ ਵਿੱਚ ਤੇ ਅਸੀਂ ਆ ਜਦੋਂ ਘਰ ਤੋਂ ਚੱਲੇ ਜੀ ਅਸੀਂ ਗੁਰਦਾਰੇ ਵਿੱਚ ਹੀ ਰੁਕੇ ਆਏ ਆਂ ਜੀ ਬੰਦ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ ਇੱਕ ਬੱਚੇ ਨਾਲ ਲੈ ਕੇ ਜਾਣਾ ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ ਹਾਂਜੀ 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 ਜੀ ਮੈਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ 7 ਸਾਲ ਦੀ ਆ ਜੀ ਤੇ ਸਾਨੂੰ ਮਤਲਬ ਪਲਾਨ ਮੇਰਾ ਇੱਕ ਸਾਲ ਤੋਂ ਵੀ ਮਤਲਬ ਬਣ ਰਿਆ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਵਾਂਗਾ ਜੀ ਮਤਲਬ ਆਪਣੀ ਸਾਈਕਲ ਯਾਤਰੇ ਤੇ ਜੀ ਮਤਲਬ ਕਰਕੇ ਦਿਖਾਵਾਂਗਾ ਪੰਜਾਬ ਵਾਸਤੇ ਕੁਝ ਅਲੱਗ ਹੀ ਕਰਾਂਗੇ ਅਸੀਂ ਤੇ ਮੇਰੇ ਨਾਲ ਮੈਂ ਪਹਿਲਾਂ ਕੱਲੇ ਆ ਰਹੇ ਸੀ ਮੇਰੇ ਨਾਲ ਮੇਰੀ ਧੀ ਕਹਿ ਲੱਗੀ ਮੈਂ ਵੀ ਪਾਪਾ ਜੀ ਜਾਵਾਂਗੀ ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਦੇ ਬਾਅਦ ਜੀ ਤੇ 10-15 ਦਿਨ ਦੀ ਛੁੱਟੀ ਸੀ ਤੇ ਕਹੇਰੀ ਮੈਂ ਡੈਡੀ ਮੇਰੇ ਆਪਦੇ ਨਾਲ ਚੱਲੂੰਗੀ ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ ਸੋ ਹੁਣ ਅਗਲਾ ਪਲਾਨ ਕੀ ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ ਮਹਾਰਾਜ ਦਰਤੇ ਆਏ ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹਾਂ ਹਾਂਜੀ ਹਾਂਜੀ ਅਸੀਂ ਸੋਚ ਰਿਹਾ ਹੈ ਕਿ ਅਸੀਂ ਹਜੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ ਠੀਕ ਹੈ ਜੀ ਪਰ ਉਹ ਅਸੀਂ ਕਰਨੀ ਨਵੰਬਰ ਦੇ ਦਸੰਬਰ ਮਹੀਨੇ ਦੇ ਵਿੱਚ ਕਰਾਂਗੇ ਜੀ ਕਿਉਂਕਿ ਉਸ ਸਮੇਂ ਮੌਸਮਾਂ ਠੰਡਾ ਹੁੰਦਾ ਹੈ ਜੀ ਤੇ ਉਸ ਟੈਮਾ ਮੇਰੇ ਨਾਲ ਬੱਚੇ ਨੂੰ ਵੀ ਨਾਲ ਲੱਗ ਗਿਆ ਹਾਂ ਇਸ ਦੀ ਮੰਮੀ ਵੀ ਜਾਈ ਸਾਡੇ ਨਾਲ ਜੀ ਸਾਈਕਲ ਤੇ ਸਾਈਕਲ ਤੇ ਜਾਈ ਮੰਮੀ ਜੀ ਦੇ ਨਾਲ ਜੀ ਵੈਸੇ ਉਹਦਾ ਮਨ ਹੈ ਸੀ ਇੱਥੇ ਆਣ ਦਾ ਜੀ ਪਰ ਚਲੋ ਘਰ ਜੀ ਹੁਸੇ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ ਫਿਰ ਉਹਨੂੰ ਘਰ ਰੁਕਣਾ ਪਿਆ ਜੀ ਇਸ ਕਰਕੇ ਮਨੇ ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਆਏ ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ ਹਾਂ ਜੀ ਠੀਕ ਹੈ ਬੇਟਾ ਕੀ ਨਾ ਸਾਈਕਲ ਨਹੀਂ ਹੱਥ ਲਾਣਾ ਪਾ ਤੋੜ ਦੇਣਾ ਸਰ ਨਾਮ ਜੈਸਨ ਕੋਰ ਹੈ ਆ ਬੇਟਾ ਇਹਨੇ ਤੁਸੀਂ ਆਏ ਜੇ ਸੋਬਰ ਕਰਕੇ ਕਿਸ ਤਰ੍ਹਾਂ ਦਾ ਲੱਗਾ ਬਹੁਤ acha ਲੱਗਾ ਕੇ सेकंड आयो कोई दिक्कत तो परेशानी क्यों आई तो नहीं तो से आयो आप नहीं की के में मन दे विच आया के मैं गोल्डन टेंपल ही जा मेरे टूटे पड़े दी थी ज्यादा ही मैं मेरा मन भी कर रहा था मेरे डैडी कल्ला जा रहे इस कार का मैं भी चलूं अच्छा और की सपना की जिंदगी जके करन दा मैंने साइकिल को मनेगा साइकिल को मना की पूरा वर्ल्ड को मना जाने हो